ਵੀਰ ਹੈ ਮੇਰਾ ਅਜੇ ਨਿਆਣਾ, ਉਹ ਨਾ ਕੁਝ ਵੀ ਜਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਬੋਲੀ ਗਈ ਰਚਨਾ ਸਾਨੂੰ ਭੇਜੀ ਹੈ ਵਿੰਦਰ ਠੀਕਰੀਵਾਲਾ ਜੀ ਨੇ। ਸੋ ਉਹਨਾਂ ਨੇ ਇੱਕ ਵੱਖਰੇ ਜਿਹੇ ਸਬਜੈਕਟ ਨੂੰ ਇਸ ਰਚਨਾ ਦੇ ਵਿੱਚ ਪੇਸ਼ ਕੀਤਾ ਹੈ। ਸੋ ਵਿੰਦਰ ਠੀਕਰੀਵਾਲਾ ਜੀ ਇਸ ਰਚਨਾ ਦੇ ਵਿੱਚ ਇੱਕ ਉਸ ਔਰਤ ਦਾ ਜ਼ਿਕਰ ਕਰ ਰਹੇ ਨੇ ਜਿਹੜੀ ਕਿ ਵਿਧਵਾ ਹੋ ਚੁੱਕੀ ਹੈ, ਜਿਹਦੇ ਘਰ ਵਾਲਾ, ਜਿਹਦੇ ਸਿਰ ਦਾ ਸਾਈਂ ਸਦਾ ਲਈ ਕਿਸੇ ਜੰਗ ਦੇ ਵਿੱਚ ਕਹਿ ਲਈਏ ਜਾਂ ਕਿਤੇ ਬਾਹਰ ਸ਼ਹੀਦ ਹੋ ਗਿਆ। ਕਿਉਂਕਿ ਬਾਅਦ ਵਿੱਚ ਇਹ ਦੁੱਖ ਕੀ ਹੁੰਦਾ, ਇਹ ਉਸੇ ਔਰਤ ਨੂੰ ਪਤਾ ਹੁੰਦਾ ਜਿਹਦੇ ਨਾਲ ਇਹ ਬੀਤੀ ਹੁੰਦੀ ਹੈ। ਸੋ ਬਿਲਕੁਲ ਇਹੀ ਚੀਜ਼ ਉਹਨਾਂ ਨੇ ਆਪਣੀ ਇਸ ਲਿਖਤ ਦੇ ਵਿੱਚ ਕਹਿਣੀ ਕੀਤੀ ਹੈ। ਸੋ ਕੀ ਕੁਝ ਉਹਨਾਂ ਨੇ ਇਸ ਲਿਖਤ ਦੇ ਵਿੱਚ ਲਿਖਿਆ ਹੈ, ਆਓ ਆਪਾਂ ਸਾਰੇ ਸੁਣਦੇ ਹਾਂ। ਕਹਿੰਦੇ, ਬਾਪ ਮੇਰੇ ਨੂੰ ਬਾਰਡਰ ਉੱਤੇ ਡੈਣ ਜੰਗ ਦੀ ਖਾ ਗਈ, ਬਾਪ ਮੇਰੇ ਨੂੰ ਬਾਰਡਰ ਉੱਤੇ ਡੈਣ ਜੰਗ ਦੀ ਖਾ ਗਈ, ਘਰ ਦੀ ਸਾਰੀ ਜ਼ਿੰਮੇਵਾਰੀ ਮਾਂ ਮੇਰੀ ਸਿਰ ਆ ਗਈ। ਵੀਰ ਮੇਰਾ ਹੈ ਅਜੇ ਨਿਆਣਾ, ਉਹ ਨਾ ਕੁਝ ਵੀ ਜਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਸੋ ਕਹਿੰਦੇ, ਕਿਸੇ ਜੰਗ ਨੇ ਨਹੀਂ ਲੋਕਾਂ ਲਈ ਸੁੱਖ ਸੁਨੇਹਾ ਲਿਆਉਣਾ, ਘਰ ਨਿਰਦੋਸ਼ਾਂ ਦੇ ਇਹਨੇ ਤਾਂ ਧੂੰਆਂ ਸੱਥਰ ਪਾਉਣਾ। ਲੁੱਟਿਆ ਗਿਆ ਸੁਹਾਗ ਹੈ ਜਿਹਦਾ, ਲੁੱਟਿਆ ਗਿਆ ਸੁਹਾਗ ਹੈ ਜਿਹਦਾ, ਕਿਹੜਾ ਪੀੜ ਪਛਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਸੋ ਕਹਿੰਦੇ, ਹੀਰੋਸ਼ੀਮਾ ਨਾਗਾਸਾਕੀ ਹਾਲੇ ਤੱਕ ਨਹੀਂ ਭੁੱਲਿਆ, ਹੀਰੋਸ਼ੀਮਾ ਨਾਗਾਸਾਕੀ ਹਾਲੇ ਤੱਕ ਨਹੀਂ ਭੁੱਲਿਆ, ਲੱਖਾਂ ਹੀ ਇਨਸਾਨਾਂ ਦਾ ਲਹੂ ਧਰਤ ਮੇਰੀ ਤੇ ਡੁੱਲਿਆ। ਹੁਣ ਤੱਕ ਬੱਚੇ ਜੰਮਦੇ ਲੱਤੋਂ ਲੰਗੜੇ ਅੱਖੋਂ ਕਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਕਹਿੰਦੇ, ਘਰ ਦੀ ਤੰਗੀ ਚੋਂ ਮਾਮਾ ਵੀ ਫੌਜ 'ਚ ਭਰਤੀ ਹੋਇਆ, ਘਰ ਦੀ ਤੰਗੀ ਚੋਂ ਮਾਮਾ ਵੀ ਫੌਜ 'ਚ ਭਰਤੀ ਹੋਇਆ, ਨਾਨੀ ਵੀ ਸੀ ਹੁਬਕੀ ਰੋਈ, ਨਾਨੇ ਦੁੱਖ ਲੁਕੋਇਆ। ਬੰਬਾਂ ਦੇ ਨਾਲ ਸਿਰ ਪਏ ਉੱਡਦੇ, ਉੱਡਣ ਜਿਉਂ ਹਦਵਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਸੋ ਆਖਰੀ ਪੈਰੇ ਵਿੱਚ ਲਿਖਦੇ ਨੇ, ਕਹਿੰਦੇ, ਪੂੰਜੀਵਾਦੀ ਦੇਸ਼ ਦੇ ਹਾਕਮ, ਪੂੰਜੀਵਾਦੀ ਦੇਸ਼ ਦੇ ਹਾਕਮ ਜੰਗ ਧਰਤੀ ਤੇ ਲਾਵਣ, ਧਰਤੀ ਮਾਂ ਦੇ ਮਾਲ ਖਜ਼ਾਨੇ ਸਾਰੇ ਲੁੱਟਣਾ ਚਾਹਵਣ। ਇਨਕਲਾਬ ਨੇ ਜੰਗਬਾਜ਼ਾਂ ਦੀ ਕਰਨੀ ਧਰਨ ਟਿਕਾਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ, ਮਾਂ ਮੇਰੀ ਹੀ ਜਾਣੇ, ਵਿਧਵਾ ਕਿਵੇਂ ਪਾਲਦੀ ਨਿਆਣੇ। ਸੋ ਇਸ ਰਚਨਾ ਦੇ ਵਿੱਚ ਇੱਕ ਉਹ ਦੁੱਖ ਇਹਨਾਂ ਨੇ ਪ੍ਰਗਟ ਕੀਤਾ ਜਿਸ ਨੂੰ ਅਸੀਂ ਅੱਖੋਂ ਓਹਲੇ ਨਹੀਂ ਕਰ ਸਕਦੇ। ਭਾਵੇਂ ਕਿ ਇੱਕ ਵਿਧਵਾ ਔਰਤ ਨੂੰ ਸਾਰੇ ਕਿਸੇ ਹੋਰ ਨਜ਼ਰ ਨਾਲ ਦੇਖਦੇ ਨੇ, ਇੰਜ ਲੱਗਦਾ ਕਿ ਉਹ ਸ਼ਾਇਦ ਆਪਣੀ ਜ਼ਿੰਦਗੀ ਬੜੀ ਵਧੀਆ ਲੰਘਾ ਰਹੀ ਹੈ, ਪਰ ਸਮੇਂ ਦੇ ਹਾਲਾਤਾਂ ਨੇ ਉਸ ਨੂੰ ਇਹ ਸਭ ਕੁਝ ਬਰਦਾਸ਼ਤ ਕਰਨ ਲਈ ਮਜਬੂਰ ਬਣਾ ਦਿੱਤਾ।
ਸੋ ਦੋਸਤੋ, ਇਸ ਰਚਨਾ ਦੇ ਵਿੱਚ ਵਿੰਦਰ ਠੀਕਰੀਵਾਲਾ ਜੀ ਨੇ ਉਹਨਾਂ ਪੂੰਜੀਵਾਦੀ ਦੇਸ਼ ਦੇ ਹਾਕਮਾਂ ਦੀ ਗੱਲ ਕੀਤੀ ਹੈ ਜਿਹੜੇ ਕਿ ਜੰਗ ਲਾਉਣ ਲਈ ਅੱਗੇ ਆਉਂਦੇ ਨੇ, ਜਿਹੜੇ ਕਿ ਇਸ ਦੇਸ਼ ਤੇ ਤੇ ਮਾਂ ਦੀ ਕੁੱਖੋਂ ਜੰਮੇ ਬੱਚਿਆਂ ਤੇ, ਮੁੰਡਿਆਂ ਤੇ, ਗੱਭਰੂਆਂ ਤੇ, ਨੌਜਵਾਨਾਂ ਤੇ ਕਹਿਰ ਢਾਉਂਦੇ ਨੇ ਤੇ ਜਿਨ੍ਹਾਂ ਦਾ ਲਹੂ ਅਕਸਰ ਸਾਡੀ ਆਪਣੀ ਹੀ ਧਰਤੀ ਤੇ ਡੁੱਲਦਾ ਹੈ। ਸੋ ਇਸ ਕਰਕੇ ਉਸ ਇਨਕਲਾਬ ਦੀ ਉਡੀਕ ਦੇ ਵਿੱਚ ਹਾਂ ਜਦੋਂ ਇਹ ਸਾਰਾ ਮਾਹੌਲ ਠੀਕ ਹੋਵੇ, ਸਾਰਾ ਮਾਹੌਲ ਸੁਧਰੇ ਤੇ ਕਿਸੇ ਦੇ ਵੀ ਘਰ ਵੈਣ ਨਾ ਪੈਣ, ਕਿਸੇ ਦਾ ਵੀ ਪੁੱਤਰ ਸਰਹੱਦਾਂ ਤੇ ਸ਼ਹੀਦ ਨਾ ਹੋਵੇ ਤੇ ਕਿਸੇ ਵੀ ਵਿਧਵਾ ਨੂੰ ਮਜਬੂਰੀ ਵਸ ਆਪਣੇ ਨਿਆਣੇ ਪਾਲਣੇ ਨਾ ਪੈਣ, ਬਲਕਿ ਉਹ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰੇ। ਸੋ ਇਹੀ ਗੱਲਾਂ ਵਿੰਦਰ ਠੀਕਰੀਵਾਲਾ ਜੀ ਨੇ ਇਸ ਰਚਨਾ ਦੇ ਵਿੱਚ ਲਿਖਣੀਆਂ ਕੀਤੀਆਂ ਨੇ। ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੇ ਇਸ ਪੇਜ ਦੇ ਨਾਲ ਜੁੜਨ ਲਈ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਨਾਲ ਸਾਡੇ ਸੁਰ ਸਿਮਰਨ ਸਟੂਡੀਓ ਦੇ ਦਿੱਤੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।